ਮੁਰਦਾਬਾਦ ਮੁਰਦਾਬਾਦ ਵੇਅਪਨੀਅਤੇ ਦਾਸਕਰ ਬੜੇ ਮੁਰਦਾਬਾਦ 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 ਕਾਂਗਰਸ ਪਾਰਟੀ ਮੁਰਦਾਬਾਦ ਮੁਰਦਾਬਾਦ ਅਸੀਂ ਕਾਂਗਰਸ ਪਾਰਟੀ ਦਾ ਪੁਤਲਾ ਜਿਹੜਾ ਫੋਕਿਆ ਹੈ ਉਹ ਇਸ ਕਰਕੇ ਫੋਕਿਆ ਹੈ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਂ ਦੇ ਉੱਤੇ ਲਗਾਤਾਰ ਜਿਹੜੀ ਸਿਆਸਤ ਹੋ ਰਹੀ ਹੈ ਔਰ ਉਹ ਗੱਲ ਜਗਜाहिर ਕੀਤੀ ਹੈ ਸਰਦਾਰ ਪ੍ਰਗਟ ਸਿੰਘ ਜੀ ਐਮਐਲਏ ਜਿਹੜੇ ਨੇ ਜਲੰਧਰ ਕੈਂਟ ਤੋਂ ਉਹਨਾਂ ਨੇ ਪ੍ਰਧਾਨ ਸਭਾ ਦੇ ਵਿੱਚ ਜਿਹੜੀ ਗੱਲ ਬੋਲੀ ਆ ਅਸੀਂ ਤਾਂ ਪਿਛਲੇ 10 ਸਾਲ ਤੋਂ ਗੱਲ ਕਹਿ ਰਹੇ ਆ ਕਿ ਰਾਜਨੀਤਿਕ ਤੌਰ ਤੇ ਸਿਆਸਤ ਨਹੀਂ ਹੋਣੀ ਚਾਹੀਦੀ ਇਹ ਗੁਰੂ ਗ੍ਰੰਥ ਸਾਹਿਬ ਜੀ ਦਾ ਵਿਸ਼ਾ ਹੈ ਕਿਉਂਕਿ ਸਾਡੇ ਹਾਜ਼ਰ ਗੁਰੂ ਨੇ ਸਾਡਾ ਏਸ਼ਟ ਨੇ ਸਾਡੇ ਲਈ ਰੱਬ ਨੇ ਕਿਉਂਕਿ ਅਸੀਂ ਉਹਨਾਂ ਨੂੰ ਹਾਜ਼ਰ ਗੁਰੂ ਦੇ ਤੌਰ ਦੇ ਉੱਤੇ ਮੰਨਦੇ ਆ ਸਾਨੂੰ ਹੁਕਮ ਹੈ ਹਰ ਸਿੱਖ ਸਿੱਖਾਂ ਨੂੰ ਹਰ ਸਿੱਖ ਨੂੰ ਹੁਕਮ ਹੈ ਬਲਕਿ ਦੂਜੇ ਜਿਹੜੇ ਕਮਿਊਨਿਟੀਆਂ ਦੇ ਲੋਕ ਨੇ ਉਹ ਵੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਤਕਾਰ ਜਿਹੜਾ ਆ ਉਹ ਦਿਲੋਂ ਕਰਦੇ ਨੇ ਔਰ ਇਸ ਵਿਸ਼ੇ ਦੇ ਉੱਤੇ ਰਾਜਨੀਤੀ ਨਹੀਂ ਸੀ ਹੋਣੀ ਚਾਹੀਦੀ ਲਗਾਤਾਰ 5 ਸਾਲ ਜਦੋਂ 17 ਤੋਂ 22 ਤੱਕ ਕਾਂਗਰਸ ਦੀ ਗਵਰਨਮੈਂਟ ਰਹੀ ਹੈ ਸਰਦਾਰ ਪ੍ਰਗਟ ਸਿੰਘ ਜੀ ਨੇ ਗੱਲ ਜਗਜਾਹਰ ਕਰਤੀ ਜਿਹੜੀ ਅਸੀਂ ਲਗਾਤਾਰ ਕਹਿੰਦੇ ਰਹੇ ਕਿ ਜਾਂਚ ਦਾ ਵਿਸ਼ਾ ਜਿਹੜਾ ਉਹ ਸਹੀ ਪਾਸੇ ਨਹੀਂ ਜਾ ਰਿਹਾ ਕਿਉਂਕਿ ਜੇ ਸਹੀ ਤਰੀਕੇ ਨਾਲ ਜਾਂਚ ਹੋਈ ਹੁੰਦੀ ਤਾਂ ਅੱਜ ਦੋਛੀ ਅੰਦਰ ਹੁੰਦੇ ਔਰ ਉਹ ਜਾਂਚ ਜਿਹੜੀ ਕੇਵਲ ਤੇ ਕੇਵਲ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਸ਼੍ਰੋਮਣੀ ਅਕਾਲੀ ਦਲ ਨੂੰ ਟਾਰਗੇਟ ਕਰਕੇ ਕੀਤੀ ਜਾਂਦੀ ਰਹੀ ਲਗਾਤਾਰ ਇਸ ਵਿਸ਼ੇ ਦੇ ਉੱਤੇ ਸਿਆਸਤ ਚੱਲਦੀ ਰਹੀ ਕਿਉਂਕਿ ਕਾਂਗਰਸ ਉਸ ਵੇਲੇ ਆਪਣਾ ਮੁੱਖ ਵਿਰੋਧੀ ਪੰਜਾਬ ਦੇ ਵਿੱਚ ਅਕਾਲੀ ਦਲ ਨੂੰ ਹੀ ਮੰਦੀ ਸੀ ਅਕਾਲੀ ਦਲ ਨੂੰ ਬਦਨਾਮ ਕਰਨ ਦੇ ਲਈ ਅਕਾਲੀ ਦਲ ਨੂੰ ਸੱਤਾ ਤੋਂ ਦੂਰ ਕਰਨ ਦੇ ਲਈ ਇਹ ਸਾਰੀ ਜਿਹੜੀ ਪਲੈਨਿੰਗ ਆ ਕਾਂਗਰਸ ਦੇ ਵੱਡੇ ਲੀਡਰਾਂ ਵੱਲੋਂ ਉਸ ਵੇਲੇ ਹੁੰਦੀ ਰਹੀ ਕਿਉਂਕਿ ਉਹ ਸਰਕਾਰ ਦੇ ਵਿੱਚ ਸਨ ਸਰਦਾਰ 파ਰਗਟ ਸਿੰਘ ਨੇ ਗੱਲ ਬਿਲਕੁਲ ਕਲੀਅਰ ਕੀਤੀ ਹੈ ਕਿ ਦੋ ਧੜੇ ਸਨ ਇੱਕ ਧੜਾ ਕਹਿੰਦਾ ਸੀ ਜਾਂਚ ਇਸ ਪਾਸੇ ਜਾਣੀ ਚਾਹੀਦੀ ਹੈ ਦੂਜਾ ਕਹਿੰਦਾ ਸੀ ਇਸ ਪਾਸੇ ਜਾਣੀ ਚਾਹੀਦੀ ਹੈ ਜਿਵੇਂ ਉਹਨਾਂ ਨੂੰ ਸਿਆਸੀ ਤੌਰ ਤੇ ਚੰਗਾ ਲੱਗਦਾ ਸੀ ਉਮੀਦੀ ਰਾਜਨੀਤੀ ਹੁੰਦੀ ਸੀ ਉਮੀਦੀ ਦਾ ਅਫਸਰਾਂ ਤੋਂ ਲਖਾਇਆ ਜਾਂਦਾ ਸੀ ਉਮੀਦੀ ਦੀ ਡਿਕਟੇਸ਼ਨ ਹੁੰਦੀ ਸੀ ਉਮੀਦੀਆਂ ਸਿੱਟਾਂ ਬਣਦੀਆਂ ਸੀ ਉਮੀਦੀ ਦੇ ਕਮਿਸ਼ਨ ਬਿਠਾਲੇ ਜਾਂਦੇ ਸੀ ਸੋ ਇਹ ਗੱਲ ਬੇਸ਼ੱਕ ਮੈਂ ਇਹ ਗੱਲ ਵੀ ਬਿਲਕੁਲ ਕਲੀਅਰ ਕਰ ਦੇਣੀ ਚਾਹਨਾ ਕਿ ਕੱਲੀ ਕਾਂਗਰਸ ਵੀ ਇਸ ਗੱਲ 'ਚ ਕਸੂਰਵਾਰ ਨਹੀਂ ਕਸੂਰਵਾਰ ਬਰਾਬਰ ਦੇ ਝਾੜੂ ਵਾਲੇ ਵੀ ਆ ਜੇ ਅਸੀਂ ਉਹਨਾਂ ਨੂੰ ਕਹਿ ਦਈਏ ਕਿ ਅਸੀਂ ਕੱਲਾ ਕਾਂਗਰਸ ਦਾ ਪਤਲਾ ਫੂਕਿਆ ਤੁਸੀਂ ਇੱਕ ਗੱਲ ਸਾਰੇ ਹੀ ਮੈਂ ਤੁਹਾਨੂੰ ਇੱਕ ਸਵਾਲ ਕਰਦਾ ਚਾਹੇ ਤੁਸੀਂ ਕਿਸੇ ਵੀ ਕਮਿਊਨਿਟੀ ਨਾਲ ਸੰਬੰਧ ਰੱਖਦੇ ਹੋ ਕਿ ਆਪਾਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਬਾਰੇ ਕਰਾਉਣੀ ਤਾਂ ਬੜੀ ਦੂਰ ਦੀ ਗੱਲ ਐ ਕੋਈ ਸੋਚ ਵੀ ਸਕਦਾ ਤੁਹਾਡੇ 'ਚੋਂ ਮੈਨੂੰ ਨਹੀਂ ਲੱਗਦਾ ਕੋਈ ਨਹੀਂ ਸੋਚ ਸਕਦਾ ਸੋ ਕਦੇ ਵੀ ਇਹ ਗੱਲ ਨਹੀਂ ਹੋ ਸਕਦੀ ਕਿਉਂਕਿ ਇਹ ਉਹਨਾਂ ਲੋਕਾਂ ਨੇ ਸੋਚਿਆ ਜਿਹੜੇ ਪੰਜਾਬ ਤੋਂ ਬਾਹਰੋਂ ਆਏ ਸੀ 2014 ਦੇ ਵਿੱਚ ਆਮ ਆਦਮੀ ਪਾਰਟੀ ਪੰਜਾਬ 'ਚ ਐਂਟਰ ਹੁੰਦੀ ਹੈ ਤੇ ਬੇਅਦਬੀਆਂ ਦਾ ਦੌਰ ਕਦੋਂ ਸ਼ੁਰੂ ਹੋਇਆ ਉਸ ਤੋਂ ਪਹਿਲਾਂ ਕਦੇ ਤੁਸੀਂ ਸੁਣਿਆ ਸੀ ਵੀ ਬੇਅਦਬੀ ਹੋਈ ਆ ਕੀ ਹੋਇਆ ਇਹ ਗਿਣੀ ਮਿੱਥੀ ਸਾਜ਼ਿਸ਼ ਜੋ ਵਿਰੋਧ ਬਰੀਕੀ ਨਾਲ ਜਾਂਚ ਹੋਵੇ ਮੈਂ ਇੱਕ ਗੱਲ ਗਰੰਟੀ ਨਾਲ ਕਹਿ ਸਕਦਾ ਝਾੜੂ ਪਾਰਟੀ ਵਾਲੇ ਦੇ ਵਿੱਚ ਬਹੁਤ ਵੱਡੇ ਕਸੂਰਬਾਰ ਲੱਭਣਗੇ ਕਿਉਂਕਿ ਮਲੇਰਕੋਟਲੇ 'ਚ ਪਾਵਨ ਪਵਿੱਤਰ ਕ੍ਰਾਂਸ਼ ਸ਼ਰੀਫ ਦੀ ਬਿਆਦਬੀ ਹੋਈ ਉਹਨਾਂ ਦੇ ਐਮ.ਐਲ.ਏ ਨੂੰ ਸਜ਼ਾ ਵੀ ਹੋਈ ਉਹਨੂੰ ਟਿਕਟ ਦੇ ਦਿੱਤੀ ਦਿੱਲੀੋਂ ਲਿਜਾ ਕੇ ਕਿਤੇ ਨਾ ਕਿਤੇ ਨਹੀਂ ਮੈਂ ਬਲਕਿ ਇਹ ਦਾਅਵੇ ਨਾ ਕਹਿ ਸਕਦਾ ਝਾੜੂ ਪਾਰਟੀ ਦਾ ਦੇ ਵਿੱਚ ਹੱਥ ਹੋ ਸਕਦਾ ਪਰ ਕਾਂਗਰਸ ਨੇ ਆਪਣਾ ਰਾਜਨੀਤਿਕ ਮਫਾਦ ਕਿਉਂਕਿ ਉਸ ਵੇਲੇ ਮੁੱਖ ਵਿਰੋਧੀ ਅਕਾਲੀ ਸੰਸਟੇਟ ਦੇ ਵਿੱਚ ਅਕਾਲੀਆਂ ਨੂੰ ਕਮਜ਼ੋਰ ਕਰਨ ਦੇ ਲਈ ਉਹਨਾਂ ਨੇ ਰਾਜਨੀਤੀ ਅਪਣਾਈ ਔਰ ਜਾਂਚ ਨੂੰ ਉਸ ਤਰੀਕੇ ਨਾਲ ਕਰਨ ਦੀ ਕੋਸ਼ਿਸ਼ ਕੀਤੀ ਵੀ ਪੰਜਾਬ ਦੇ ਵਿੱਚੋਂ ਅਕਾਲੀ ਦਲ ਨੂੰ ਦੂਰ ਕੀਤਾ ਜਾਵੇ ਪਰ ਮੈਂ ਇੱਕ ਗੱਲ ਬੜੀ ਕਲੀਅਰ ਕਹਿ ਦੇਣੀ ਚਾਹੁੰਦਾ ਅਸੀਂ ਤਾਂ ਸ੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋ ਕੇ ਵੀ ਜੋ ਕੁਝ ਹੋ ਸਕਦਾ ਸੀ ਨਤਮਸਤਕ ਹੋ ਕੇ ਉਹ ਕਰ ਲਿਆ ਪਰ ਜਿਹੜੇ ਦੋਖੀ ਲੋਕ ਨੇ ਜਿਨ੍ਹਾਂ ਨੇ ਰਾਜਨੀਤੀ ਕੀਤੀ ਆ ਚਾਹੇ ਉਹ ਕਾਂਗਰਸ ਨੇ ਚਾਹੇ ਅੱਜ ਝਾੜੂ ਵਾਲੇ ਵੀ ਕਰ ਰਹੇ ਨੇ ਅੱਜ ਵੀ ਹੋ ਰਹੀ ਆ ਇੱਕ ਗਰੂ ਦੇ ਘਰ ਜਾ ਕੇ ਲੇਖਾ ਦੇਣਾ ਪੈਣਾ ਉਹਨਾਂ ਨੂੰ ਇੱਕ ਦਿਨ ਅਮਰੀਕਨ ਕੀ ਕੀ ਹੋਵੇਗੀ ਸੁਬਾਹ ਦੇਖੋ ਅਸੀਂ ਤਾਂ ਬੜੇ ਨਿਰਪੱਖ ਆ ਕਿ ਜਾਂਚ ਨਿਰਪੱਖ ਹੋਣੀ ਚਾਹੀਦੀ ਆ ਕਸੂਰਵਾਰ ਕੋਈ ਵੀ ਹੋਵੇ ਉਸ ਕਸੂਰਵਾਰ ਨੂੰ ਸਜ਼ਾ ਮਿਲਣੀ ਚਾਹੀਦੀ ਕਿਉਂਕਿ ਜਦੋਂ ਤੁਸੀਂ ਕਿਸੇ ਨੂੰ ਸਮਰਪਣ ਹੋ ਜਾਂਦੇ ਹੋ ਕੋਈ ਤੁਹਾਡਾ ਇਸ਼ਟ ਹੈ ਜੇ ਉਹਦਾ ਹੀ ਸਤਕਾਰ ਨਹੀਂ ਫਿਰ ਸਾਡਾ ਦੁਨੀਆ ਤੇ ਜੀਣ ਦਾ ਵੀ ਕੋਈ ਹੱਕ ਨਹੀਂ ਪਰ ਲਗਾਤਾਰ 10 ਸਾਲ ਤੋਂ ਰਾਜਨੀਤੀ ਹੁੰਦੀ ਹੈ ਔਰ ਇਹ ਰਾਜਨੀਤੀ ਬੰਦ ਹੋਣੀ ਚਾਹੀਦੀ ਹੈ ਜੋ ਸਹੀ ਸੋਚ ਹੈ ਉਹਨੂੰ ਲੈ ਕੇ ਚੱਲਣਾ ਚਾਹੀਦਾ ਸਹੀ ਸੋਚ ਲੈ ਕੇ ਕੋਈ ਵੀ ਨਹੀਂ ਤੁਰ ਰਿਹਾ ਆਮ ਆਦੀ ਪਾਰਟੀ ਤੇ ਇਹ ਗੱਲ ਕਹਿ ਰਹੀ ਸੀਗੀ ਜੀ ਕਿ ਸੈਸ਼ਨ ਦੇ ਵਿੱਚ ਇਹ ਗੱਲ ਹੋਈ ਹੈ ਕਿ ਕਦੀ ਕਾਂਗਰਸ ਅਕਾਲੀਆ ਨੂੰ ਬਚਾਉਂਦੀ ਸੀ ਅਕਾਲੀ ਹੀ ਕਾਂਗਰਸ ਨੂੰ ਬਚਾਉਂਦੇ ਸੀਗੇ ਪ੍ਰਗਟ ਸਿੰਘ ਜੀ ਨੇ ਜਿੱਡਾ ਜਿੱਡਾ ਵੱਡਾ ਝੂਠਾ ਮੁੱਖ ਮੰਤਰੀ ਪੰਜਾਬ ਨੂੰ ਇਸ ਟਰਮ 'ਚ ਮਿਲਿਆ ਮੈਨੂੰ ਲੱਗਦਾ 17 ਸਾਲਾਂ ਦੇ ਵਿੱਚ ਕਿਸੇ ਨੇ ਇੰਨੀ ਮਾੜੀ ਰਾਜਨੀਤੀ ਨਹੀਂ ਕੀਤੀ ਦੇਖੋ ਸਟੇਜ ਦਾ ਕਲਾਕਾਰ ਹੋਣਾ ਵੱਧ ਗੱਲਾਂ ਕਰਨੀਆਂ ਕੋਈ ਵੀ ਕਰ ਸਕਦਾ ਠੀਕ ਹੈ ਉਹਨੂੰ ਗੱਲਾਂ ਜਚਾਉਣੀਆਂ ਆਉਣੀਆਂ ਨੇ ਮਾਈਕ ਦੇ ਉੱਤੇ ਖੜ ਕੇ ਵਿਧਾਨ ਸਭਾ ਦੇ ਅੰਦਰ ਵੀ ਜਦੋਂ ਕੋਈ ਦੂਜੀਆਂ ਪਾਰਟੀਆਂ ਵਾਲੇ ਬੋਲਦੇ ਨੇ ਤੇ ਉਹਨਾਂ ਤੋਂ ਕੈਮਰਾ ਦੂਰ ਕਰ ਲਿਆ ਜਾਂਦਾ ਉਹਨਾਂ ਤੋਂ ਮਾਈਕ ਦੂਰ ਕਰ ਲਿਆ ਜਾਂਦਾ ਤੁਸੀਂ ਤੁਸੀਂ ਮੈਨੂੰ ਦੱਸੋ ਆਪਾਂ ਲੋਕਤੰਤਰ ਦੇ ਵਿੱਚ ਜੀਨੇ ਆ ਵਿਧਾਨ ਸਭਾ ਦੇ ਵਿੱਚ ਚੁਣ ਕੇ ਨਮਾਇंदे ਭੇਜਦੇ ਆ ਤੇ ਜੇ ਕੋਈ ਨਮਾਇੰਦਾ ਸਰਦਾਰ ਪ੍ਰਤਾਪ ਸਿੰਘ ਬਾਜਵਾ ਓਏ ਬਾਜਵਾ ਕਦੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਨੂੰ ਇਦਾਂ ਬੋਲਦੇ ਦੇਖਿਆ ਸੀ ਤੁਸੀਂ ਸਤਕਾਰ ਚ ਸਰਦਾਰ ਜੀ ਕਹ ਕੇ ਹਰੇਕ ਨੂੰ ਗੱਲ ਕਰਦੇ ਸੀ ਉਹ ਅੱਖ ਨੀਵੀਂ ਕਰਕੇ ਗੱਲ ਕਰ ਇੱਕ ਮੁੱਖ ਮੰਤਰੀ ਦੀ ਕਰੈਡੀਬਿਲਟੀ ਘਟਾਈ ਜਾ ਰਹੀ ਆ ਉਸ ਕੁਰਸੀ ਦਾ ਸਤਕਾਰ ਜਿਹੜਾ ਉਹ ਘਟਾਇਆ ਜਾ ਰਿਹਾ ਇਹੋ ਜਿਹੀਆਂ ਗੱਲਾਂ ਸੋਭਾ ਨਹੀਂ ਦਿੰਦੀਆਂ ਉੱਥੇ ਬੋਲਣ ਦਾ ਹਰੇਕ ਨੂੰ ਅਧਿਕਾਰ ਹੈ ਬੋਲਣ ਦੇਣਾ ਚਾਹੀਦਾ ਚੇਨਈ ਮਾੜੀ ਸੋਚ ਵਾਲਾ ਮੁੱਖ ਮੰਤਰੀ ਪੰਜਾਬ ਨੂੰ ਇਸ ਟਰਮ 'ਚ ਮਿਲਿਆ ਕਦੇ ਨਹੀਂ ਮਿਲਿਆ ਮੈਂ ਅਰਦਾਸ ਕਰਦਾ ਅੱਗੇ ਤੋਂ ਬੇਨਾ ਮਿਲੇ ਜੀ ਕੱਲ ਡਿਬੇਟ ਦਾ ਸਤਾਵਿਸ ਲਈ ਲੈ ਕੇ ਆਇਆ ਸੀ ਕਿ ਜਿਹੜੀ ਵੀ ਪਰਨੀਤ ਚੰਦ ਹੈ ਸਾਰੀ ਗੁਰਿੰਦ ਸਿੰਘ ਸਾਹਿਬ ਜੀ ਹੋਵੇ 2016 'ਚ ਅਕਾਲੀ ਸਰਕਾਰ ਵੀ ਲਈ ਸੀ ਜੀ ਤੁਹਾਡੀ ਜਿਹੜੀ ਇੱਕ ਲਤੀ ਮੈਂਬਰ ਹੈਗੀ ਮਿਠਿਆ ਸਾਹਿਬ ਦੀ ਵਾਈਫ ਉਹ ਕਿਉਂ ਨਹੀਂ ਗਈ ਉਸ ਦਿਨ ਆਈ ਜੀ ਕਿਉਂਕਿ ਉਹ ਤਾਂ ਉੱਥੇ ਵੀ ਸੈਸ਼ਨ ਦੇ ਵਿੱਚ ਵੀ ਇਹ ਸਵਾਲ ਕੀਤਾ ਗਿਆ ਕਿ ਅੱਜ ਸੈਸ਼ਨ ਚੱਲਦਾ ਪਿਆ ਬੇਅਦਬੀ ਦੇ ਉੱਪਰ ਜਾਂਦਾ ਮੈਂ ਤੇ ਤੁਸੀਂ ਤੁਹਾਡੀ ਮੈਡਮ ਕਿੱਥੇ ਸੀਗੇ ਦੇਖੋ ਇਹ ਕਈ ਵਾਰ ਕਈ ਮਜਬੂਰੀਆਂ ਵੀ ਹੁੰਦੀਆਂ ਨੇ ਜੇ ਨਹੀਂ ਜਾ ਸਕੇ ਮੈਨੂੰ ਨਹੀਂ ਪਤਾ ਕਿਉਂ ਨਹੀਂ ਗਏ ਮੈਂ ਜੇ ਨਹੀਂ ਗਏ ਜਾਣਾ ਚਾਹੀਦਾ ਸੀ ਮੈਂ ਵੀ ਕਹਿਣਾ ਜਾਣਾ ਚਾਹੀਦਾ ਸੀ ਪਰ ਉਹਦਾ ਕੀ ਵਿਸ਼ਾ ਕਿਉਂ ਨਹੀਂ ਗਏ ਇਹਦੇ ਬਾਰੇ ਮੈਂ ਟਿੱਪਣੀ ਨਹੀਂ ਕਰਨੀ ਚਾਹੁੰਦਾ ਕਿਉਂਕਿ ਕਈ ਹਾਲਾਤ ਐਵੇਂ ਦੇ ਨੇ ਤੁਸੀਂ ਵੀ ਉਹਨਾਂ ਨੂੰ ਚੰਗੀ ਤਰ੍ਹਾਂ ਸਮਝਦੇ ਹੋ ਪਰ ਜਿਹੜੀ ਗੱਲ ਬਿੱਲ ਦੀ ਹੈ ਬਿੱਲ 2016 ਚ ਪਹਿਲਾਂ ਇਹ ਬਿੱਲ ਆ ਗਿਆ ਸੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੇ ਬਿਆਦਵੀਆਂ ਦੇ ਉੱਤੇ ਖਜਾ ਦੇਣ ਲਈ ਪ੍ਰਵਾਨ ਬਿੱਲ ਲਿਆਂਦਾ ਸੀ ਲੇਕਿਨ ਇਹਨਾਂ ਨੇ ਜਿਹੜਾ ਬਿੱਲ ਲਿਆਂਦਾ ਅਸੀਂ ਕਹਿੰਨੇ ਹਾਂ ਬਿੱਲ ਆਉਣਾ ਚਾਹੀਦਾ ਲੇਕਿਨ ਜਿਹੜਾ ਗੁਰੂ ਗ੍ਰੰਥ ਸਾਹਿਬ ਦਾ ਦਰਜਾ ਆ ਬਹੁਤ ਉੱਪਰ ਹੈ ਪੂਰੀ ਸਤਕਾਰ ਚ ਰੱਖ ਕੇ ਉਹ ਬਿੱਲ ਲਿਆਉਣਾ ਚਾਹੀਦਾ ਨਾ ਕਿ ਸਿਰਫ ਰਾਜਨੀਤੀ ਨੂੰ ਕੈਸ਼ ਕਰ ਰਹੇ ਨੇ ਕਾਂਗਰਸ ਨੇ ਆਪਣੀ ਸਰ ਸਰਦਾਰ ਪ੍ਰਕਾਸ਼ ਸਿੰਘ ਉਹਨਾਂ ਨੇ ਖੋਦੀ ਅਸੈਂਬਲੀ ਦੇ ਵਿੱਚ ਮੰਨ ਲਿਆ ਕਿ ਕਾਂਗਰਸ ਦਾ ਇੱਕ ਟੜਾ ਇਸ ਦਾ ਹੱਲ ਲੱਭਣ ਦੀ ਬਜਾਏ ਇਸ ਨੂੰ ਸਿਆਸੀ ਤੌਰ ਤੇ ਇਹਦੀਆਂ ਰੋਟੀਆਂ ਸੇਕਣੀਆਂ ਚਾਹੁੰਦਾ ਸੀ ਤੇ ਇਹਨੂੰ ਲੰਮਾ ਸਿਆਸੀ ਮੁੱਦਾ ਬਣਾ ਕੇ ਇਹਦਾ ਫਾਇਦਾ ਲੈਣਾ ਚਾਹੁੰਦਾ ਸੀ ਮੈਂ ਸਮਝਦਾ ਹਾਂ ਕਿ ਇਤੋਂ ਸ਼ਰਮਨਾ ਕੱਲ ਕੋਈ ਨਹੀਂ ਹੋ ਸਕਦੀ ਕਿਉਂਕਿ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਪ੍ਰਤੱਖ ਗੁਰੂ ਮੰਨਦੇ ਹਾਂ ਸਾਨੂੰ ਦਸਵੇਂ ਪਾਤਸ਼ਾਹ ਦਾ ਹੁਕਮ ਹੈ ਗੁਰੂ ਮਾਨੇਵਰਨ ਉਹ ਅਸੀਂ ਇਸ ਜੋ ਕਾਂਗਰਸ ਦੀ ਕਾਰਵਾਈ ਨਹੀਂ ਹੈ ਉਹਦੀ ਦਿੰਦੇ ਆ ਵੀ ਕਰਦੇ ਆ ਉਹਦੇ ਖਿਲਾਫ ਪ੍ਰਦਰਸ਼ਨ ਵੀ ਕੀਤਾ ਤੇ ਇੱਥੇ ਪਤਲਾ ਵੀ ਫੁੱਟ ਗਿਆ ਵੀ ਰਾਜੇ ਜੀ ਦਾ ਖਾਲਸਾ ਮੈਨੂੰ ਜੀ ਹੋਇਆ ਇਹ ਪਤਲਾ ਉਹ ਅੱਜ ਸ਼ੋਮਣੀ ਅਕਾਲੀ ਦਲ ਯੂਥ ਵਿੰਗ ਵੱਲੋਂ ਜੋ ਕਾਂਗਰਸ ਪਾਰਟੀ ਦਾ ਪਤਲਾ ਫੁੱਟ ਗਿਆ ਕਿਉਂਕਿ ਕਾਂਗਰਸ ਦੇ ਐਮਐਲਏ ਸਰਦਾਰ ਪ੍ਰਗਟ ਸਿੰਘ ਨੇ ਕੱਲ ਵਿਧਾਨ ਸਭਾ ਦੇ ਅੰਦਰ ਮੈਂ ਸਮਝਦਾ ਕਿ ਉਹਨਾਂ ਨੇ ਕਿਹਾ ਮੈਂ ਅਰਦਾਸ ਕਰਕੇ ਖੜਾ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਜੋ ਬਿਆਦਵੀ ਹੋਈ ਆ ਕਾਂਗਰਸ ਦਾ ਇੱਕ ਧੜਾ ਉਹਦੇ ਤੇ ਰਾਜਨੀਤੀ ਕਰਦਾ ਰਿਹਾ ਅਸੀਂ ਤਾਂ ਪਹਿਲਾਂ ਤੋਂ ਇਲਜ਼ਾਮ ਲਾਉਦੇ ਰਹੇ ਆ ਕਿ ਕਾਂਗਰਸ ਇਹ ਤੇ ਸਿਆਸਤ ਕਰ ਰਹੀ ਆ ਔਰ ਇਸ ਕੱਲ ਸੱਚ ਉਹਨਾਂ ਦੇ ਆਪਣੇ ਐਮਐਲਏ ਨੇ ਕਰ ਦਿੱਤਾ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਿਆਦਵੀ ਦੇ ਪਿੱਛੇ ਜਿਹੜਾ ਕਾਂਗਰਸ ਦਾ ਹੱਥ ਆ ਔਰ ਕਾਂਗਰਸ ਜਿਹੜੀ ਆ ਉਹ ਸਚਾਈ ਸਾਹਮਣੇ ਨਹੀਂ ਲਿਆਉਣਾ ਚਾਹਦੀ ਅਸੀਂ ਜਿੱਥੇ ਅੱਜ ਦੁਆਰਾ ਮੰਗ ਕਰਦੇ ਆ ਆਮ ਆਦਮੀ ਦੀ ਸਰਕਾਰ ਆ ਅੱਜ ਤੱਕ ਸ੍ਰੀ ਗੁਰੂ ਗ੍ਰੰਥ ਸਾਹਿਬ ਤੇ ਚਾੜ੍ਹ ਨਹੀਂ ਲਿਆਇਆ ਜਾਂ ਅਜੇ ਤੱਕ ਜाहिर ਹੈ ਉਹ ਪ੍ਰਸਾਦੂ ਵੀ ਪੜਾ ਕਿ ਸਾਡੇ ਸ੍ਰੀ ਪੰਥਕ ਬੋਰਡ ਵਿੱਚ ਸਾਡੇ ਨੇ ਜਿਹੜਾ ਧੱਬਾ ਲਾਇਆ ਗਿਆ ਕਾਲੀਦਾਉਂ ਤੇ ਉਹ ਵੱਡਾ ਧੱਬਾ ਸੀ ਕਿ ਕਿੰਨਾ ਪਾਰਟੀ ਨੂੰ ਪਤਾ ਸੀਗਾ ਕਿ ਸਾਡਾ ਬੇਸ ਜਿਹੜਾ ਬੋਰਡ ਬੈਂਕਾਂ ਪੰਜਾਬੀਆਂ ਦਾ ਪੰਥਕ ਹੈ ਜਿਨ੍ਹਾਂ ਨੇ ਕਰਵਾਇਆ ਰਾਇ ਰਾਜਿਸ ਲਈ ਅਸੀਂ ਇਸ ਕ੍ਰਪਟ ਕਾਂਗਰਸ ਸਰਕਾਰ ਜਿਹੜੀ ਉਸ ਸਮੇਂ ਰਹੀ ਹੈ ਉਹ ਇਸ ਕਾਂਗਰਸ ਪਾਰਟੀ ਦੇ ਖਿਲਾਫ ਜਿਹੜਾ ਜਿੱਤ ਪਤਲਾ ਫੁੱਟਿਆ ਗਿਆ ਔਰ ਕਾਂਗਰਸ ਦੀ ਪੰਜਾਬ ਨੂੰ ਕੀ ਦੇਣਾ ਅਗਰ ਹਰਮੰਦਰ ਸਾਹਿਬ ਜੀ ਹਰਮੰਦਰ ਸਾਹਿਬ ਤੇ ਅਟੈਕ ਹੋਇਆ ਤਾਂ ਕਾਂਗਰਸ ਨੇ ਕੀਤੇ ਅਗਰ 1984 ਦੀ ਗੱਲ ਕਰ ਲਓ ਦਿੱਲੀ ਦੇ ਵਿੱਚ ਕਤਲੇਆਮ ਹੋਇਆ ਤਾਂ ਕਾਂਗਰਸ ਨੇ ਕੀਤੇ ਇਹ ਕਾਂਗਰਸ ਹਮੇਸ਼ਾ ਪੰਜਾਬ ਦੇ ਵਿਰੁੱਧ ਰਹੀ ਹੈ ਇਹੋ ਕਾਰਨ ਆ ਕਿ ਉਹ ਇਹਨਾਂ ਨੇ ਪੰਜਾਬ ਨੂੰ ਹਮੇਸ਼ਾ ਧਾੜ ਲਾਉਣ ਦੇ ਲਈ ਇਹੋ ਜਿਹੀਆਂ ਰਣਨੀਤੀਆਂ ਤਿਆਰ ਕੀਤੀਆਂ ਬੈਦਵੀ ਦੀ ਦੇਣ ਕਿਉਂ ਕਾਂਗਰਸ ਦੀਆਂ ਮੁੰਡ ਤੁਣਾਂ ਦੇ ਆਮ ਆਲੋ ਮੁਕਰੇ ਆ ਇਸ ਗੱਲ ਤੋਂ ਪਰ ਵਿਧਾਨ ਸਭਾ ਦੇ ਵਿੱਚ ਗੱਲ ਕਰਦੇ ਆ श्री गु ग्रंथी पारियो 고 oh.